ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਚਾਈਨਾ ਦੇ ਉੱਤੇ ਅਮਰੀਕਾ ਵੱਲੋਂ ਟੈਰਿਫ ਲਗਾਏ ਗਏ ਨੇ, ਇੱਕ ਸੌ ਪੰਤਾਲੀ ਫੀਸਦੀ ਤੱਕ ਟੈਰਿਫ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਚਾਈਨਾ ਹੋਰਨਾਂ ਮੁਲਕਾਂ ਵੱਲ ਝਾਕ ਰੱਖ ਰਿਹਾ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਚਾਈਨਾ ਨੂੰ ਹੋਰਨਾਂ ਮੁਲਕਾਂ ਵੱਲ ਹੁਣ ਉਮੀਦਾਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਨਾਲ ਉਹਦੇ ਵਪਾਰਕ ਸਬੰਧ ਨੇ। ਖਾਸ ਕਰ ਭਾਰਤ ਨੂੰ ਪਿੱਛੇ ਜੇ ਚਾਈਨਾ ਵੱਲੋਂ ਵੱਡੀ ਆਫਰ ਦਿੱਤੀ ਗਈ ਕਿ ਜੇਕਰ ਉਹਨਾਂ ਦਾ ਸਮਾਨ ਖਰੀਦਿਆ ਜਾਂਦਾ ਤਾਂ ਉਹਦੇ ਉੱਤੇ ਪੰਜ ਫੀਸਦੀ ਤੱਕ ਦੀ ਛੂਟ ਦਿੱਤੀ ਜਾਏਗੀ, ਯਾਨੀ ਕਿ ਪੰਜ ਪਰਸੈਂਟ ਤੱਕ ਦਾ ਜਿਹੜਾ ਫਾਇਦਾ ਉਹ ਭਾਰਤੀ ਕੰਪਨੀਆਂ ਨੂੰ, ਭਾਰਤੀ ਬਿਜ਼ਨਸਮੈਨਸ ਨੂੰ ਹੋ ਸਕਦਾ ਹੈ। ਤੇ ਦੂਜੇ ਪਾਸੇ ਹੁਣ ਭਾਰਤੀਆਂ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ ਨੇ ਚਾਈਨਾ ਨੇ। ਜੇਕਰ ਕੋਈ ਚਾਈਨਾ ਦੇ ਵਿੱਚ ਘੁੰਮਣ ਜਾਣਾ ਚਾਹੁੰਦਾ ਹੈ, ਕੋਈ ਟੂਰਿਸਟ ਦੇ ਤੌਰ ਦੇ ਉੱਤੇ ਜਾਣਾ ਚਾਹੁੰਦਾ, ਤਾਂ ਉਹਦੇ ਵਾਸਤੇ ਵੀਜ਼ਾ ਨਿਯਮਾਂ ਦੇ ਵਿੱਚ ਕਾਫੀ ਛੂਟ ਦੇ ਦਿੱਤੀ ਗਈ ਹੈ ਚਾਈਨਾ ਵੱਲੋਂ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਇਹ ਉਦੋਂ ਹੋਇਆ ਜਦੋਂ ਆਪਸ ਦੇ ਵਿੱਚ ਇੱਕ ਵਪਾਰਕ ਯੁੱਧ ਚੱਲ ਰਿਹਾ ਹੈ ਵੱਖ-ਵੱਖ ਮੁਲਕਾਂ 'ਚ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਦੋਂ ਦਾ ਅਹੁਦਾ ਸੰਭਾਲਿਆ ਉਦੋਂ ਤੋਂ ਹੀ ਉਹ ਵੱਡੇ ਵੱਡੇ ਫੈਸਲੇ ਲੈ ਰਹੇ ਨੇ, ਜਿਹਦੇ ਤਹਿਤ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ 'ਚੋਂ ਬਾਹਰ ਜਾਣ ਲਈ ਕਹਿ ਦਿੱਤਾ, ਕਈਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਜਾ ਰਹੇ ਨੇ। ਤੇ ਸਭ ਤੋਂ ਵੱਧ ਜਿਹੜਾ ਟੈਰਿਫ ਹੈ ਉਹ ਚਾਈਨਾ ਦੇ ਉੱਤੇ ਅਮਰੀਕਾ ਵੱਲੋਂ ਲਗਾਇਆ ਗਿਆ ਹੈ। ਪਹਿਲਾਂ ਇੱਕ ਸੌ ਚਾਰ ਫੀਸਦੀ ਦੀ ਗੱਲ ਹੋਈ, ਉਸ ਤੋਂ ਬਾਅਦ ਦੇ ਵਿੱਚ ਇੱਕ ਸੌ ਪੱਚੀ ਪਰਸੈਂਟ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਨਸ਼ੇ ਨਾਲ ਸੰਬੰਧਿਤ ਮਾਮਲੇ ਨੂੰ ਲੈ ਕੇ ਵੀਹ ਪਰਸੈਂਟ ਹੋਰ ਵੀ ਟੈਕਸ ਇਹਦੇ ਵਿੱਚ ਜੋੜ ਦਿੱਤਾ ਗਿਆ। ਇੱਕ ਸੌ ਪੰਤਾਲੀ ਫੀਸਦੀ ਟੈਰਿਫ ਚਾਈਨਾ ਦੇ ਉੱਤੇ ਅਮਰੀਕਾ ਨੇ ਲਗਾ ਦਿੱਤਾ ਹੈ। ਤੇ ਹੁਣ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵੱਲ ਦੋਸਤੀ ਦਾ ਹੱਥ ਚਾਈਨਾ ਵਧਾ ਰਿਹਾ ਹੈ, ਟੂਰਿਸਟ ਨੂੰ ਕਹਿੰਦੇ ਇੱਥੇ ਭੇਜੋ। ਤੇ ਕੁਝ ਅੰਕੜੇ ਚੀਨੀ ਦੂਤਾਵਾਸ ਨੇ ਜਿਹੜੇ ਨੇ ਉਹ ਜਾਰੀ ਕੀਤੇ ਨੇ। ਖਾਸ ਕਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਨੌ ਅਪ੍ਰੈਲ ਤੱਕ ਪਚਾਸੀ ਹਜ਼ਾਰ ਤੋਂ ਜ਼ਿਆਦਾ ਭਾਰਤੀਆਂ ਨੂੰ ਵੀਜ਼ੇ ਦਿੱਤੇ ਗਏ ਨੇ ਜਿਨ੍ਹਾਂ ਨੇ ਉਧਰ ਘੁੰਮਣ ਫਿਰਨ ਜਾਣਾ ਸੀ। ਇਸ ਤੋਂ ਇਲਾਵਾ ਕਈ ਛੂਟਾਂ ਵੀ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਇਹ ਹੈ ਕਿ ਬਾਇਓਮੈਟ੍ਰਿਕ ਤੋਂ ਛੂਟ ਦਿੱਤੀ ਗਈ ਹੈ, ਜਿਹਦੇ ਨਾਲ ਵੀਜ਼ਾ ਪ੍ਰੋਸੈਸ ਤੇਜ਼ੀ ਦੇ ਨਾਲ ਹੋ ਜਾਂਦਾ ਹੈ। ਤੇ ਦੂਜੇ ਪਾਸੇ ਜਿਹੜੀ ਆਨਲਾਈਨ ਅਪਾਇੰਟਮੈਂਟ ਹੁੰਦੀ ਹੈ, ਕਹਿੰਦੇ ਉਹਦੀ ਵੀ ਹੁਣ ਲੋੜ ਨਹੀਂ ਪਵੇਗੀ ਜੇਕਰ ਕਿਸੇ ਨੇ ਘੁੰਮਣ ਫਿਰਨ ਵਾਸਤੇ ਚਾਈਨਾ ਜਾਣਾ ਹੈ। ਇਸ ਤੋਂ ਇਲਾਵਾ ਬਾਇਓਮੈਟ੍ਰਿਕ ਤੋਂ ਛੂਟ ਦੇ ਦਿੱਤੀ ਗਈ ਹੈ। ਤੇਜ਼ ਤੇ ਆਸਾਨ ਪ੍ਰੋਸੈਸਿੰਗ ਪ੍ਰਕਿਰਿਆ ਕੀਤੀ ਜਾ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਵੀਜ਼ਿਆਂ ਦਾ ਨਿਪਟਾਰਾ ਹੋ ਜਾਵੇ ਤੇ ਉਸ ਤੋਂ ਬਾਅਦ ਦੇ ਵਿੱਚ ਲੋਕ ਭਾਰਤੀ ਨੇ ਜਿਹੜੇ ਉਹ ਚਾਈਨਾ ਦੇ ਵਿੱਚ ਘੁੰਮ ਫਿਰ ਸਕਣ। ਤੇ ਇਸ ਤੋਂ ਇਲਾਵਾ ਵੀਜ਼ਾ ਫੀਸ ਦੇ ਵਿੱਚ ਵੀ ਕਟੌਤੀ ਕਰ ਦਿੱਤੀ ਗਈ ਹੈ, ਯਾਨੀ ਕਿ ਚਾਈਨਾ ਦਾ ਵੀਜ਼ਾ ਸਸਤਾ ਹੁੰਦਾ ਨਜ਼ਰ ਆ ਰਿਹਾ ਹੈ ਭਾਰਤੀਆਂ ਵਾਸਤੇ। ਤੇ ਕੁਝ ਅੰਕੜੇ ਹੋਰ ਵੀ ਨੇ ਜਿਹਦੇ ਤਹਿਤ ਜਿਹੜੇ ਨੇ ਪੰਜਾਹ ਹਜ਼ਾਰ ਦੇ ਕਰੀਬ ਵੀਜ਼ੇ ਜਾਰੀ ਕੀਤੇ ਗਏ ਸੀਗੇ ਮਾਰਚ ਦੇ ਵਿੱਚ, ਤੇ ਹੁਣ ਤੱਕ ਦੇ ਜਿਹੜੇ ਅੰਕੜੇ ਨੇ ਤੁਸੀਂ ਲਗਾ ਲਓ ਕਿ ਪੰਜਾਹ ਹਜ਼ਾਰ ਤੇ ਉਹਨੂੰ ਵਧਾ ਕੇ ਜਿਹੜਾ ਉਹ ਪਚਾਸੀ ਹਜ਼ਾਰ ਤੱਕ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਲੋਕਾਂ ਨੂੰ ਵੀਜ਼ੇ ਮਿਲੇ ਸੀਗੇ ਚਾਈਨਾ ਦੇ, ਚਾਈਨਾ ਦੇ ਵਿੱਚ ਘੁੰਮਣ ਫਿਰਨ ਵਾਸਤੇ। ਇਹਦਾ ਸਿੱਧਾ ਅਸਰ ਇਹ ਹੈ ਕਿ ਅਮਰੀਕਾ ਦੇ ਨਾਲ ਜੋ ਸਬੰਧ ਦੂਜੇ ਮੁਲਕਾਂ ਦੇ ਹੋ ਰਹੇ ਨੇ, ਤਾਂ ਦੂਜੇ ਮੁਲਕ ਵੱਡੇ ਕਿਸੇ ਮੁਲਕ ਵੱਲ ਝਾਕ ਰੱਖਦੇ ਨੇ ਕਿ ਉਧਰੋਂ ਥੋੜਾ ਬਹੁਤਾ ਜਿਹੜਾ ਉਹਨਾਂ ਨੂੰ ਮੁਨਾਫਾ ਹੋਣਾ ਸ਼ੁਰੂ ਹੋ ਜਾਵੇ। ਤਾਂ ਇੱਕ ਪਾਸੇ ਇਸ ਮਾਮਲੇ ਦੇ ਵਿੱਚ ਦੂਜੇ ਲੋਕਾਂ ਦਾ ਫਾਇਦਾ ਹੋ ਜਾਂਦਾ ਹੈ, ਪਰ ਜਿਹੜੇ ਟੈਕਸ ਟੈਰਿਫ ਅਮਰੀਕਾ ਵੱਲੋਂ ਚਾਈਨਾ ਦੇ ਉੱਤੇ ਲਗਾਏ ਜਾ ਰਹੇ ਨੇ ਉਹ ਬਾਦਸਤੂਰ ਕਹਿੰਦੇ ਜਾਰੀ ਰਹਿਣਗੇ, ਕਿਉਂਕਿ ਪਚੱਤਰ ਦੇ ਕਰੀਬ ਮੁਲਕਾਂ ਦੇ ਉੱਤੇ ਟੈਰਿਫ ਲਗਾਉਣ ਦਾ ਜਿਹੜਾ ਫੈਸਲਾ ਕੀਤਾ ਸੀਗਾ ਅਮਰੀਕਾ ਨੇ, ਉਹ ਫਿਲਹਾਲ ਤਿੰਨ ਮਹੀਨਿਆਂ ਵਾਸਤੇ ਟਾਲ ਦਿੱਤਾ ਗਿਆ ਹੈ। ਉਹਦੇ ਉੱਤੇ ਹੁਣ ਜਿਹੜਾ ਇੱਕ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਡੋਨਾਲਡ ਟਰੰਪ ਹੁਣਾਂ ਨੇ ਗੱਲਬਾਤ ਕਰਨੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਕਹਿੰਦੇ ਅਸੀਂ ਤਿੰਨ ਮਹੀਨਿਆਂ ਦੀ ਛੂਟ ਦਿੱਤੀ ਹੈ, ਉਸ ਤੋਂ ਬਾਅਦ ਚ ਅਗਲੀ ਕਾਰਵਾਈ ਕਰਾਂਗੇ। ਪਰ ਤੁਰੰਤ ਪ੍ਰਭਾਵ ਹੇਠ ਚਾਈਨਾ ਦੇ ਉੱਤੇ ਜਿਹੜਾ ਟੈਰਿਫ ਲਗਾਇਆ ਗਿਆ ਉਹ ਲਾਗੂ ਕਰ ਦਿੱਤਾ ਗਿਆ ਹੈ। ਸੋ ਹੁਣ ਚਾਈਨਾ ਭਾਰਤ ਵੱਲ ਦੇਖ ਰਿਹਾ ਹੈ, ਭਾਰਤ ਦੇ ਲੋਕਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਵੀ ਭਾਈ ਆਓ ਟੂਰਿਜ਼ਮ ਇੰਡਸਟਰੀ ਨੂੰ ਚਾਈਨਾ ਦੇ ਵਿੱਚ ਹੋਰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਚਾਈਨਾ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ, ਉੱਥੋਂ ਦਾ ਕਲਚਰ, ਉੱਥੋਂ ਦਾ ਵਿਰਾਸਤ, ਉੱਥੋਂ ਦੀਆਂ ਪੁਰਾਣੀਆਂ ਇਮਾਰਤਾਂ, ਖਾਸ ਕਰ ਜਿਹੜੀ ਚਾਈਨਾ ਦੀ ਵਾਲ ਹੈ, ਦੀਵਾਰ ਆ, ਉਹ ਦੇਖਣ ਲਾਇਕ ਆ। ਤਾਂ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ, ਜਿਹੜੇ ਵੱਡੇ ਲੋਕ ਨੇ ਜਿਨ੍ਹਾਂ ਦੇ ਕੋਲ ਪੈਸਾ ਹੈ, ਧਨਾਢ ਹੈ, ਤਾਂ ਉਹ ਫਿਰ ਅਜਿਹੇ ਮੁਲਕਾਂ ਦੀ ਯਾਤਰਾ ਅਕਸਰ ਕਰਦੇ ਨੇ। ਤੇ ਹੁਣ ਵੀਜ਼ਾ ਨਿਯਮਾਂ ਦੇ ਵਿੱਚ, ਟੂਰਿਸਟ ਵੀਜ਼ਾ ਨਿਯਮਾਂ ਦੇ ਵਿੱਚ ਚਾਈਨਾ ਵੱਲੋਂ ਛੂਟ ਦਿੱਤੀ ਗਈ ਹੈ, ਖਾਸ ਕਰ ਭਾਰਤੀ ਲੋਕਾਂ ਨੂੰ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।